ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਜੀ ਸਾਰੇ ਚੜ੍ਹਦੀ ਕਲਾ ਚ ਹੋਣਗੇ। ਲੋ ਜੀ, ਮੀਂਹਾਂ ਤੋਂ ਬਾਅਦ ਹੁਣ ਜਦੋਂ ਕੱਲ੍ਹ ਦਾ ਮੌਸਮ ਖੁੱਲ੍ਹਾ ਵਾ ਤੇ ਅਸਮਾਨ ਵੇਖ ਸਕਦੇ ਹੋ, ਪੋਲਿਊਸ਼ਨ ਹੈ ਨਹੀਂ ਜਮਾਂ ਵੀ ਉੱਤੇ ਹੁਣ, ਕਿਉਂਕਿ ਕਈ ਦਿਨ ਮੀਂਹ ਪੈ ਗਿਆ। ਅੱਜ ਬੱਦਲਵਾਈ ਵੀ ਖਤਮ ਹੋ ਗਈ, ਕੱਲ੍ਹ ਟਾਵੇਂ ਟਾਵੇਂ ਬੱਦਲ ਸੀਗੇ। ਤੇ ਆ ਜੀ ਆਪਣਾ ਸਭ ਤੋਂ ਅਗੇਤਾ ਝੋਨਾ ਜਿਹੜਾ ਚੌਵੀ ਤਰੀਕ ਨੂੰ ਆਪਾਂ ਸ਼ੁਰੂ ਕੀਤਾ ਸੀਗਾ, ਚੋ ਆਪਣੇ ਪਰਮਲ ਇੱਕ ਸੌ ਚੌਦਾਂ ਝੋਨਾ ਨਸਾਰੇ ਤੇ ਹੈ ਜੀ। ਗੁਰੂ ਮਹਾਰਾਜ ਜੀ ਕਿਰਪਾ ਕਰਨ, ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ, ਫਸਲਾਂ ਬਾੜੀਆਂ ਸਭ ਤੇ ਮਿਹਰ ਭਰੇ ਹੱਥ ਰੱਖਣ। ਤੇ ਇਹ ਝੋਨਾ ਜੀ ਹੁਣ ਧੁੱਪ ਨਾਲ ਜ਼ਿਆਦਾ ਨਸਾਰੇ ਵੱਲ ਨੂੰ ਹੋ ਗਿਆ, ਕਿਉਂਕਿ ਅੱਗੇ ਧੁੱਪ ਹੈ ਨਹੀਂ ਸੀ ਤੇ ਚਾਹੀਦੀ ਧੁੱਪ ਸੀਗੀ ਇਹਨੂੰ ਨਸਾਰੇ ਤੇ, ਮੀਂਹ ਦਾ ਕਰਕੇ ਪੈਪਾਂ 'ਚ ਜ਼ਿਆਦਾ ਲੁਕਿਆ ਬੈਠਾ ਸੀਗਾ। ਤੇ ਇਹ ਆਪਣਾ ਪਰਮਲ ਇੱਕ ਸੌ ਚੌਦਾਂ ਜੀ, ਜਿਹੜਾ ਆਪਾਂ ਚੌਵੀ ਤਰੀਕ ਨੂੰ ਸ਼ੁਰੂ ਕੀਤਾ ਸੀਗਾ। ਸੁੰਡੀ ਦਾ ਅਟੈਕ ਹੈਗਾ ਜੀ ਕਿਤੇ ਕਿਤੇ, ਤੇ ਆਪਾਂ ਪਰਮਲ ਝੋਨੇ 'ਚ ਤੁਹਾਨੂੰ ਦੱਸਾਂਗੇ ਜੀ, ਕਿਉਂਕਿ ਗੱਲਾਂ ਸੁਣੀਆਂ ਹੋਰ ਹੁੰਦੀਆਂ, ਜਿਹੜਾ ਕੰਮ 'ਚ ਬੰਦਾ ਮੰਨ ਲਓ ਵੀ ਕਰੇ ਉਹਨੂੰ ਫਿਰ ਜ਼ਿਆਦਾ ਪਤਾ ਲੱਗਦਾ ਹੁੰਦਾ ਵੀ ਕੀ ਖਰਚਾ ਆਇਆ, ਕਿੰਨੀਆਂ ਸਪਰੇਆਂ ਕੀਤੀਆਂ, ਸਾਰੀਆਂ ਦੱਸਾਂਗੇ ਆਪਾਂ ਇਹਦੇ ਵਿੱਚ ਵੀ ਆਪਾਂ ਪਰਮਲ 'ਚ ਕਿੰਨੀਆਂ ਸਪਰੇਆਂ ਕਰਤੀਆਂ, ਕਿੰਨੀ ਖਾਦ ਪਾਈ ਸੀਗੀ ਤੇ ਕਿਹੜੀ ਕਿਹੜੀ ਚੀਜ਼ ਹੋਰ ਉਹਦੇ ਨਾਲ ਆਪਾਂ ਬਾਇਓ ਪ੍ਰੋਡਕਟ ਪਾਏ ਆ, ਉਹ ਵੀ ਦੱਸਾਂਗੇ। ਤੇ ਫਿਰ ਇਹਦੇ ਝਾੜ ਬਾਰੇ ਵੀ ਦੱਸਾਂਗੇ। ਝੂਠ ਆਪਾਂ ਇੱਕ ਪਰਸੈਂਟ ਨਹੀਂ ਬੋਲਣਾ, ਕਿਉਂਕਿ ਜੇ ਮੈਂ ਝੂਠ ਬੋਲੂੰਗਾ ਮੇਰਾ ਵਧਣਾ ਨਹੀਂ, ਤੇ ਜੇ ਮੇਰਾ ਘੱਟ ਨਿਕਲੂਗਾ ਮੈਨੂੰ ਕਿਸੇ ਨੇ ਦੇ ਨਹੀਂ ਜਾਣਾ। ਠੀਕ ਹੈ ਜੀ। ਇਹ ਸਾਰੇ ਬੰਨੇ ਮੁੱਛਲ ਦਾ ਏਰੀਆ ਵਾ, ਇਹ ਵਿੱਚ ਪਰਮਲ ਆਪਾਂ ਪਹਿਲੇ ਸਾਲ ਲਾਇਆ ਜੀ, ਸਾਰਾ ਹੀ ਪਰਮਲ ਆ। ਲੋ ਜੀ ਮਿੱਤਰੋ, ਅੱਜ ਆਪਾਂ ਚੱਲੇ ਆਂ ਬੰਨ ਦੇ ਦੂਸਰੀ ਸਾਈਡ। ਪਹਿਲੋਂ ਆਪਾਂ ਸੀ ਝੋਰੜ ਨਾਲੀ ਵਾਲੀ ਸਾਈਡ, ਉਹ ਉੱਧਰ ਪੈ ਜਾਂਦਾ ਜੀ ਪਰਲੇ ਬੰਨੇ ਬੰਨ। ਆ ਵੀ ਬੰਨ ਪੱਕਾ। ਅੱਜ ਤੁਹਾਨੂੰ ਵਿਖਾਉਂਦੇ ਆ ਉੱਥੇ ਝੋਨੇ ਦਾ ਕੀ ਹਾਲ ਹੋਇਆ ਜੀ, ਜਿੱਥੋਂ ਅੰਦਰਲੇ ਸਾਈਡ ਟੁੱਟੀ ਸੀ ਉਹ ਵਿਖਾਉਂਦੇ ਆ। ਲੋ ਜੀ, ਸਾਰਾ ਇਲਾਕਾ ਘੱਗਰ ਦਾ, ਦਰਿਆ ਦਾ। ਵੀ ਆਪਾਂ ਉਹ ਛਪੇਦਿਆਂ ਤੋਂ ਪਾਰਲੇ ਪਾਸੇ ਹੁੰਦੇ ਸੀਗੇ, ਉਹ ਪਰਲੇ ਬੰਨ ਥਾਂ ਦੀ। ਲੋ ਜੀ, ਇੱਧਰ ਵੀ ਝੋਨੇ ਭਰੇ ਪਏ ਆ, ਕਿਉਂਕਿ ਸਾਰਾ ਰਕਬਾ ਦਰਿਆ ਦਾ ਹੀ ਆ। ਇਹਦੇ ਵਿੱਚ ਐਸ ਸਾਈਡ ਝੋਨੇ ਲੱਗੇ ਆ ਤੇ ਇਹ ਵੀ ਵਿਚਾਰੇ ਡੁੱਬੇ ਪਏ ਆ। ਪਾਣੀ ਚੱਲਣਾ ਲੰਮਾ ਹੀ ਹੈ ਜਾਣਦੇ। ਆਹ ਦੇਖੋ ਜੀ, ਉਹ ਪਰੇ ਬਾਗ ਵੀ ਲੱਗਿਆ ਹੋਇਆ ਹਨਾ, ਉਹ ਰਿਹਾ ਅਮਰੂਦਾਂ ਦਾ। ਜਾਂਦੀ ਤੇ ਮਤਲਬ ਡੱਬ ਵਾਲੀ ਰੋਡ ਦੇ ਉੱਤੇ ਚੜ੍ਹ ਜਾਂਦੀ ਬਾਈਪਾਸ ਤੇ, ਪੰਜੂਆਣੇ ਤੇ ਨਿਕਲਦੀ ਤੇ ਉੱਥੇ ਆ ਪੰਜੂਆਣਾ।
ਬਾਏ ਬਾਏ ਪੰਜਵਾਣੇ।
ਲੱਗੇ ਹੋਏ ਨੇ ਗੱਟੇ ਗੁੱਟੇ ਭਰਨ, ਪਿੰਡ ਵਾਲੇ ਲੱਗੇ ਹੋਏ ਨੇ ਜੀ। ਇਹ ਇਧਰਲਾ ਬੰਨ ਹੋ ਗਿਆ ਕੇਲਣੀ ਵਾਲਾ, ਉਹ ਝੋਰੜ ਨਾਲੀ ਵਾਲਾ ਹੋ ਗਿਆ ਜੀ। ਤੇ ਆ ਉਹੀ ਰਕਬਾ ਹੈ ਜੀ ਜਿਹੜਾ ਕਹਿੰਦੇ ਹਜ਼ਾਰ ਕਿੱਲਾ ਵਿੱਚ ਆਉਂਦਾ ਹੋਇਆ ਡੁੱਬੇਗਾ, ਉਹ ਅੰਦਰੋਂ ਬੰਨ ਟੁੱਟਣ ਕਰਕੇ। ਲੋ ਜੀ ਦੇਖੋ, ਨਹੀਂ ਨਹੀਂ ਕੋਈ ਹੋਰ ਗੱਲ ਹੋਣੀ ਆ। ਆ ਸਾਰੇ ਝੋਨੇ ਡੁੱਬ ਗਏ ਆ। ਉਹ ਪਿੰਡ ਆ ਗਿਆ ਜੀ ਝੋਰੜ ਨਾਲੀ, ਉਹ ਟਾਵਰ ਵੇਖ ਸਕਦੇ ਹੋ ਤੁਸੀਂ, ਜ਼ੂਮ ਕਰਕੇ ਵਿਖਾਵਾਂ। ਉਹ ਪਿੰਡ ਝੋਰੜ ਨਾਲੀ ਜਿੱਥੇ ਉਦੋਂ ਆਪਾਂ ਵੀਡੀਓ ਬਣਾਈ ਸੀ ਪੁਲ ਤੇ। ਤੇ ਆਹ ਰਕਬਾ ਸਾਰਾ ਡੁੱਬ ਗਿਆ ਜੀ। ਇੱਥੇ ਝੋਨੇ ਜਮਾਂ ਹੀ ਨਹੀਂ ਵਿਖਣ ਡੇ। ਉਹ ਪਾਰਲੇ ਬੰਨੇ ਝੋਨੇ ਥੋੜ੍ਹੇ ਥੋੜ੍ਹੇ ਵਿਖ ਰਹੇ ਆ ਤੇ ਉਹ ਝੋਨੇ ਜ਼ਿਆਦਾ ਵੱਡੇ ਹੋਣੇ ਆ। ਉਦਣ ਆਪਾਂ ਉਸ ਸਾਈਡ ਖੜੇ ਸੀ ਉਸ ਬੰਨ ਦੇ ਉੱਤੇ, ਤੇ ਅੱਜ ਆਪਾਂ ਕੇਲਣੀ ਵਾਲੇ ਤੇ ਖੜੇ ਆ ਜੀ, ਜਿਹੜਾ ਸਿੱਧਾ ਆ ਜਿਹੜਾ ਆਪਣੇ ਡੱਬ ਵਾਲੀ ਰੋਡ ਤੇ ਚੜ੍ਹ ਜਾਂਦਾ। ਇਹ ਖੈਰਾਂ ਕੇ ਤੱਕ ਦਾ ਰਕਬਾ ਡੁੱਬਿਆ ਜੀ ਇਹਦੇ ਨਾਲ, ਅੰਦਰੋਂ ਬੰਨ ਟੁੱਟਣ ਨਾਲ। ਹੁਣ ਆਪਾਂ ਚੱਲਦੇ ਹਾਂ ਜੀ ਅੱਗੇ ਦੇ ਲੈ ਕੇ। ਦੇਖੋ ਜੀ ਦੂਰ ਤੱਕਰ ਮੌਸਮ ਸਾਫ਼ ਹੋ ਗਿਆ ਹੁਣ, ਬੱਦਲਵਾਈ ਟੁੱਟਵੀਂ ਜੀ ਹੈਗੀ ਹੈ। ਗੱਟੇ ਗੁੱਟੇ ਭਰੇ ਹੋਏ ਇੱਥੇ ਬੰਨ ਤੇ। ਆ ਬੰਨ ਦਾ ਦੂਸਰੀ ਸਾਈਡ ਹੈ ਜੀ। ਆ ਬੰਨ ਬਹੁਤ ਉੱਚਾ ਵਾ। ਆ ਨਾਲੀ ਦੇ ਅੰਦਰ ਵਾਲਾ ਸਾਈਡ ਜਿਹੜਾ ਡੁੱਬਿਆ ਵਾ। ਨੇ ਭਿੰਡੀਆਂ ਲਾਈਆਂ, ਭਿੰਡੀਆਂ ਵਿੱਚ ਥੋੜਾ ਜਿਹਾ ਥਾਂ ਜੀ। ਹੁਣ ਆ ਗਿਆ ਕੇਲਣੀ ਵਾਲੀ ਸਾਈਡ।
ਕਿੱਥੇ ਰੁਕਿਆ ਸੀ?
ਆਹ ਰਸਤਾ ਬਲੋਕੇਜ ਹੋਇਆ।
ਨਹੀਂ ਬਣ ਕੇ ਟੁੱਟਿਆ ਸੀ।
ਲੋ ਜੀ ਆਹ ਰਸਤਾ ਪੱਕਾ ਜਿਹੜਾ ਬੰਦ ਹੋਇਆ। ਆਹ ਪਿੰਡ ਕੇਲਣੀ ਇੱਥੇ ਜਾਂਦਾ ਜੀ ਇੱਧਰੋਂ। ਉਹ ਲਿਖਿਆ ਵੀ ਆਇਆ ਆਈ ਲਵ ਕੇਲਣੀ।
ਖਾਏਗਾ ਕਰੋ ਤੇ।
ਨਾ ਮੈਂ ਨਹੀਂ ਖਾਂਦਾ।
ਲੋ ਜੀ ਯਾਰ, ਇੱਥੋਂ ਟੁੱਟਿਆ ਲਿੰਕ। ਆਹ ਸੜਕ ਜਾਂਦੀ ਹੈ ਝੋਰੜਨ ਵਾਲੀ ਤੇ ਬਲੋਕ ਹੋ ਗਿਆ ਰਾਹ ਸਾਰਾ। ਉਸ ਦਿਨ ਆਪਾਂ ਉਹ ਉੱਥੇ ਖੜੇ ਸੀਗੇ ਜੀ, ਉਹ ਉੱਥੇ ਜੀ, ਜਦੋਂ ਪਾਣੀ ਟੁੱਟਿਆ ਸੀਗਾ। ਤੇ ਪਾਣੀ ਟੁੱਟਿਆ ਵੀ ਇੱਧਰੋਂ ਹੈ ਜੀ, ਇਸ ਸਾਈਡ ਤੋਂ ਕਿਤੇ। ਲੋ ਜੀ, ਬੰਨ ਦੇ ਉੱਤੇ ਲਾਈਟਿੰਗ ਦਾ ਪੂਰਾ ਪ੍ਰਬੰਧ ਹੈ, ਕ੍ਰੇਨ ਖੜੀ ਹੈ, ਲਾਈਟਾਂ ਵੀ ਲੱਗੀਆਂ ਹੋਈਆਂ, ਪੁਲਿਸ ਵੀ ਹੈ, ਕਿਉਂਕਿ ਇੱਧਰੋਂ ਲਾਂਘਾ ਲੋਕ ਕਰਦੇ ਆ, ਤੰਗ ਕਰਦੇ ਆ, ਤਾਂ ਕਰਕੇ ਪੁਲਿਸ ਇੱਥੇ ਹੈ। ਤੰਬੂ ਜਿਹਾ ਲਾਇਆ ਪੁਲਿਸ ਵਾਲਿਆਂ ਨੇ, ਬੈਰੀਅਰ ਲਾਏ, ਬੰਦ ਕੀਤਾ ਹੋਇਆ। ਇਹ ਹੈ ਜੀ ਝੋਰੜ ਨਾਲੀ, ਝੋਰੜ ਨਾਲੀ ਨੂੰ ਸੜਕ ਲਿੰਕ ਕਰਦੀ ਹੈ ਕੇਲਣੀਆਂ, ਕੇਲਣੀਆਂ ਤੋਂ ਅੱਗੇ ਸਰਸਾ। ਏਅਰ ਫੋਰਸ ਵੀ ਇੱਧਰ ਲੱਗ ਗਈ ਆ। ਹਰਿਆਣਾ ਰਾਜਾ ਕ੍ਰਿਸ਼ੀ ਵਿਪਣਨ ਸਿਰਸਾ, ਪੁਰਾਣਾ ਕੇਲਣੀਆਂ। ਲੋ ਜੀ, ਜਿੱਥੋਂ ਪਾੜ ਪਿਆ ਉਹ ਤੁਹਾਨੂੰ ਦਿਖਾਉਨੇ ਆ। ਉਹ ਪਾਣੀ ਆ ਰਿਹਾ ਜੀ, ਉੱਥੋਂ ਪਾੜ ਪਿਆ ਵਾ ਇਸ ਸਾਈਡ ਤੋਂ, ਇੱਥੋਂ ਪਾਣੀ ਆ ਰਿਹਾ। ਇਹ ਨਾਲੀ ਦੇ ਅੰਦਰ ਦਾ ਹੀ ਰਕਬਾ ਹੈ ਤੇ ਨਾਲੀ ਦੇ ਅੰਦਰ ਹੀ ਟੁੱਟਿਆ ਬੰਨ। ਆਹ ਪਾਣੀ ਆ ਰਿਹਾ ਜੀ, ਇੱਥੋਂ ਪਾੜ ਪਿਆ ਵੱਡਾ ਸਾਰਾ। ਪਾਣੀ ਨੇ ਮਾਰ ਦੂਰ ਤੱਕ ਮਾਰੀ ਆ, ਆ ਦੇਖ ਸਕਦੇ ਹੋ ਤੁਸੀਂ। ਫਿਰ ਇੱਧਰ ਹੁੰਦਾ ਆਇਆ, ਫਿਰ ਐ ਨੂੰ ਚਲੇ ਗਿਆ, ਇੱਧਰ ਚਲੇ ਗਿਆ ਪਾਣੀ। ਉਹ ਪਾਰਲਾ ਪਿੰਡ ਝੋਰੜ ਨਾਲੀ, ਆਪਾਂ ਕੇਲਣੀ ਵਾਲੀ ਸਾਈਡ ਬੰਨ ਤੇ ਉੱਤੇ ਆ ਹੁਣ ਮੌਕੇ ਤੇ। ਕੁਛ ਕੁਛ ਝੋਨੇ ਵੇਖਦੇ ਆ, ਕਿਉਂਕਿ ਪਾਣੀ ਹੁਣ ਉੱਧਰ ਨੂੰ ਆ, ਜਿੰਨਾ ਚਿਰ ਟੱਕਰ ਲੱਗ ਜੂਗੀ ਉਸ ਤੋਂ ਬਾਅਦ ਇਹਨਾਂ ਝੋਨਿਆਂ 'ਚ ਵੀ ਪਾਣੀ ਚੜ੍ਹ ਜਾਣਾ ਜੀ। ਕਿਉਂਕਿ ਇੱਥੋਂ ਧਾਰ ਚੱਲਦੀ ਹੈ ਜੀ ਨਾਲ, ਵਿੱਚੋਂ ਹੋ ਕੇ ਧਾਰ ਜਾਣ ਡਈ ਇਹਦੇ ਨਾਲ ਨਾਲ ਦੀ, ਠੀਕ ਹੈ ਜੀ। ਉੱਥੋਂ ਫਿਰ ਬੰਨ ਟੁੱਟਿਆ, ਉਹਨੇ ਇੱਧਰ ਮਾਰ ਕਰਤੀ ਇਸ ਸਾਈਡ। ਇਹ ਪਹਿਲੀ ਵਾਰੀ ਹੋਇਆ ਜੀ ਇੱਥੇ ਨਾਲੀ ਇਸ ਵਾਰੀ ਇੱਧਰ ਟੁੱਟੀ ਹੈ। ਘੱਗਰ ਹਰਿਆਣੇ ਚੋਂ ਲੰਘਦੀ, ਇਹ ਜੀ ਓਟੂ ਹੈਡ ਦਾ ਏਰੀਆ ਸਾਰਾ। ਉਹ ਜਿੰਨਾ ਪਾਣੀ ਆ ਦੁਬਾਰਾ ਇੱਥੇ ਧਾਰ 'ਚ ਆਣ ਕੇ ਰਲ ਜਾਂਦਾ ਜੀ ਰੋਕੀ।
ਜਿੰਨਾ ਵੀ ਉਹ ਏਰੀਆ ਡੁੱਬਿਆ ਨਾ ਜੀ, ਹਜ਼ਾਰ ਕਿੱਲਾ, ਉਹ ਸਾਰਾ ਡੁੱਬਣ ਤੋਂ ਬਾਅਦ ਉਹ ਫੇਰ ਇੱਥੇ ਰਲ ਗਿਆ ਜੀ ਪਾਣੀ, ਆ ਗਈ ਧਾਰ ਜੀ, ਇਹਦੇ ਵਿੱਚ ਇਕੱਠਾ ਹੋ ਜਾਂਦਾ ਫੇਰ ਪਾਣੀ। ਜਿੱਥੇ ਇੱਥੇ ਉਹਨੂੰ ਬੰਨ ਨਾਲ ਟੱਕਰਾਂ ਲੱਗਦਾ ਲੱਗਦਾ ਤੇ ਵਾਪਸੀ ਫੇਰ ਦਰਿਆ 'ਚ ਹੀ ਪੈ ਗਿਆ ਜੀ, ਉਹ ਪਾਣੀ ਫੇਰ ਦੁਬਾਰਾ ਇੱਥੇ ਆ ਗਿਆ। ਦੇਖ ਸਕਦੇ ਹੋ ਤੁਸੀਂ, ਉਹ ਝੋਨੇ ਖੜੇ ਆ, ਇਹਨਾਂ ਝੋਨਿਆਂ 'ਚ ਪਾਣੀ ਨਹੀਂ ਕਿਉਂਕਿ ਨਾਲ ਧਾਰ ਬਣ ਜਾਂਦੀ ਹੈ, ਉਹ ਪਾਣੀ ਟੱਕਰ ਲੱਗ ਕੇ ਤੇ ਧਾਰ ਦੇ ਵਿੱਚ ਚਲੇ ਜਾਂਦਾ। ਲਓ ਜੀ, ਸਾਢੇ ਸਤਾਈ ਹਜ਼ਾਰ ਕਿਊਸਕ ਪਾਣੀ ਚੱਲ ਰਿਹਾ ਹੈ ਘੱਗਰ ਤੇ ਮੌਕੇ ਦਾ। ਸੇਫ ਕੰਡੀਸ਼ਨ ਆ ਇੱਧਰ ਦਾ ਜੀ, ਕੋਈ ਖਤਰੇ ਵਾਲਾ ਕੰਮ ਨਹੀਂਗਾ, ਪਾਣੀ ਸੇਫ ਕੰਡੀਸ਼ਨ 'ਚ ਚੱਲ ਰਿਹਾ। ਇਹ ਹੈ ਜੀ ਘੱਗਰ ਦਰਿਆ। ਕੱਲ ਆਪਾਂ ਉਦੋਂ ਇੱਧਰੋਂ ਗਏ ਸੀਗਾ ਜੀ ਆਸ ਬੰਨ ਤੋਂ ਝੋਰੜ ਨਾਲ ਹੀ।